ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪਿਛਲੇ 2 ਦਿਨਾਂ ਅੰਦਰ ਦੋ ਵੱਡੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ। ਜੀ ਹਾਂ, ਮਾਮਲਾ ਨਜ਼ਦੀਕੀ ਪਿੰਡ ਅਗਮਪੁਰ ਦਾ ਹੈ, ਜਿੱਥੇ ਚੋਰਾਂ ਵੱਲੋਂ ਇੱਕ ਘਰ ਦੇ ਤਾਲੇ ਤੋੜ ਕੇ ਘਰ ਅੰਦਰੋਂ ਸਾਰੇ ਪਰਿਵਾਰ ਦੇ ਸੋਨੇ ਦੇ ਗਹਿਣੇ ਚੋਰੀ ਕਰ ਲਏ ਗਏ ਤੇ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਪਿੰਡ ਅਗਮਪੁਰ ਦੀ ਇਸ ਬਜ਼ੁਰਗ ਔਰਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਤੇ ਉਸ ਦੀ ਨੂੰਹ ਨਾਲ ਲੱਗਦੇ ਡੰਗਰਾਂ ਦੇ ਬਾੜੇ ਵਿੱਚ ਗਈਆਂ ਸਨ। ਜਦੋਂ ਘਰ ਤੋਂ ਨਿਕਲੀਆਂ ਤਾਂ ਉਹਨਾਂ ਵੱਲੋਂ ਘਰ ਦੇ ਤਾਲੇ ਲਗਾ ਦਿੱਤੇ ਗਏ ਸੀ, ਪਰੰਤੂ ਉਹਨਾਂ ਦੇ ਜਾਣ ਤੋਂ ਬਾਅਦ ਕਿਸੇ ਵੱਲੋਂ ਘਰ ਦੇ ਤਾਲੇ ਤੋੜ ਦਿੱਤੇ ਗਏ ਤੇ ਜਦੋਂ ਵਾਪਸ ਪਰਤੀਆਂ ਤਾਂ ਵੇਖਿਆ ਕਿ ਤਾਲੇ ਟੁੱਟੇ ਹੋਏ ਸਨ। ਉੱਥੇ ਹੀ ਘਰ ਅੰਦਰ ਪਿਆ ਸਾਰਾ ਗਹਿਣਾ ਗੱਟਾ ਚੋਰਾਂ ਵੱਲੋਂ ਚੋਰੀ ਕੀਤਾ ਜਾ ਚੁੱਕਿਆ ਸੀ। ਉਹਨਾਂ ਦੇ ਦੱਸਣ ਮੁਤਾਬਿਕ ਸਾਰੀਆਂ ਪਰਿਵਾਰਕ ਔਰਤਾਂ ਦੇ ਸੋਨੇ ਦੇ ਸਾਰੇ ਗਹਿਣੇ ਚੋਰੀ ਕੀਤੇ ਜਾ ਚੁੱਕੇ ਹਨ ਤੇ ਜੇਕਰ ਉਹਨਾਂ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਹ ਸਾਰੇ ਗਹਿਣਿਆਂ ਦੀ ਇੱਕ ਮੋਟੀ ਰਾਸ਼ੀ ਬਣਦੀ ਹੈ। ਦੂਜੇ ਪਾਸੇ ਇਸ ਮਾਮਲੇ ਸੰਬੰਧੀ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਦੀ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪੁੱਜੀ ਤੇ ਉਹਨਾਂ ਵੱਲੋਂ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, क्या ਨਾਮ ਹੈ ਜੀ ਆਪਣਾ?
ਸੰਤੋਸ਼ ਰਾਣੀ।
ਇਹ ਕਿਆ ਵਾਰਦਾਤ ਹੋਈ ਜੀ ਆਪਣੇ?
ਸਾਡੇ ਜੀ ਉਹ ਤਿੰਨ ਦਾ ਸੈੱਟ ਮੇਰੀ ਕੁੜੀ ਦੇ ਗਏ, ਛੇ ਜੋੜੀਆਂ ਕੰਨਾਂ ਦੀਆਂ ਤੀਆਂ, ਇੱਕ ਬਹੂ ਦਾ ਸੈੱਟ ਗਿਆ, 2.5 ਤੋਲੇ ਚੈਨੀ ਮੇਰੀ ਗਈ, ਦੋ ਮੁੰਦੀਆਂ, ਇੱਕ ਪ੍ਰਾਹੁਣੇ ਚੈਨੀ, ਇੱਕ ਮੁੰਦੀ, ਬਾਕੀ ਦੋ ਤੇ ਸੈੱਟ ਦਾ ਮੈਂ ਨਾਨਕ ਚੱਕ ਦੇ ਲਈ ਬਣਾ ਕੇ ਰੱਖਿਆ ਹੋਇਆ। ਕੰਨਾਂ ਦੇ ਤਿੰਨ ਜੋੜੇ ਮੇਰੀ ਵਹੁਟੀ ਦੇ, ਤਿੰਨ ਮੁੰਦੀਆਂ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ 9-10 ਵਜੇ ਇੱਕ ਬਾੜੇ ਜਰਾ ਕਿ ਜਾਣਾ ਨਾ ਕੀਤਾ, 15-20 ਮਿੰਟਾਂ 'ਚ ਕਰ ਗਏ। ਮੈਂ ਕਿਹਾ ਚੱਲ ਪੋਰੇ ਚੱਲੀਏ ਘਰ ਨੂੰ, ਪਾਣੀ ਪੂਣੀ ਪੀਨੇ, ਗਰਮੀ ਅਸੀਂ ਬਾੜੇ ਅਸੀਂ ਆਪਣੇ ਬਾੜੇ ਗਏ ਵੇ ਤੇ, ਨਾਲ ਮੇਰੀ ਵਹੁਟੀ ਗਈ ਵੀ ਤੇ ਚੰਡੀਗੜ੍ਹ ਆਪਣੇ ਪੇਕਿਆਂ ਨੂੰ।
ਤੁਸੀਂ ਕਿੱਥੇ ਗਏ ਵੇ ਤੇ ਜੀ?
ਚੱਲ ਮੈਂ ਕੋਈ ਝਾਤੀ ਮਾਰਿਆ ਵਾਂ ਵੀ ਕੋਈ ਕੁੱਤੇ ਨੂੰ ਪਾਣੀ ਪੂਣੀ ਦੇ ਆਵਾਂ ਜਾ ਕੇ। ਉਹਦੇ ਆਉਂਦੀ ਨੂੰ ਮੈਂ ਜਾਨੂੰ ਘਰ ਦੇਖਾਂ, ਇਹ ਕਹਿੰਦਾ ਮੰਮੀ ਤਾਂ ਜੰਦੇ ਨਹੀਂ ਲਾਏ ਬੱਚੇ, ਮੈਂ ਜੰਦੇ ਲਾਤੇ। ਜਾਂ ਮੈਂ ਦੇਖਿਆ ਦਰਵਾਜ਼ੇ ਖੁੱਲ੍ਹੇ, ਫਿਰ ਦੇਖਿਆ ਤਾਂ ਖਲਾਰਾ ਪਿਆ ਵਾ। ਮੈਂ ਤਾਂ ਰੋਂਦੀ ਪਿੱਟਦੀ ਆਂਢ ਗੁਆਂਢੀ ਚੱਲ ਗਈ। ਆ ਗੁਆਂਢੀ ਨੂੰ ਕਿਹਾ ਕਿ ਮੇਰਾ ਘਰ ਦੇਖਿਓ ਵੀ ਮੈਂ ਜਦੋਂ ਜੰਦੇ ਲਾਤੇ, ਜੇ ਕੋਈ ਲੋੜ ਹੋਈ ਤਾਂ ਮੈਨੂੰ ਫੋਨ ਕਰ ਦਿਓ, ਮੇਰਾ ਕੋਈ ਪਿੱਛੇ ਤੇ ਆ ਗਿਆ।
ਪੈਸੇ ਕਿੰਨੇ ਕੁ ਤੇ ਜੀ?
50,000 ਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ ਗਹਿਣਿਆਂ ਦਾ?
ਨਾ ਜੀ, ਕੋਈ ਗਹਿਣਾ ਘਰੇ ਰਿਹਾ। ਆਹ ਇੱਕ ਮੁੰਦੀ ਰਹਿ ਗਈ, ਇੱਕ ਟਿੱਕਾ ਬਹੂ ਦਾ ਥੱਲੇ ਗਿਰਿਆ ਵਾ ਤਾ ਉਹ ਡੱਬੀ ਵਿੱਚ, ਬਾਕੀ ਸਭ ਗਿਆ, ਕੋਈ ਚੀਜ਼ ਨਹੀਂ ਮਿਲੀ ਮੈਨੂੰ। ਆ ਸਭ ਖਿਲ ਰਿਹਾ ਵਾ ਤੁਹਾਡੇ ਸਾਹਮਣੇ ਖਲਾਰਾ।
ਤੇ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਇਸ ਬਾਰੇ ਜੀ?
ਅਸੀਂ ਉਹਨੂੰ ਸਤਵੀਰ ਸਰਪੰਚ ਨੂੰ ਪਤਾ ਦਿੱਤਾ ਤਾ, ਫਿਰ ਉਹ ਆ ਗਏ, ਉਹ ਨੰਦਾ ਵੀ ਆ ਲਿਆ, ਉਹ ਵੀ ਆ ਲਿਆ, ਪੁਲਿਸ ਦੋ ਤਿੰਨ ਵਾਰੀ ਆ ਲਈ, ਤਿੰਨ ਵਾਰੀ ਤੀਹ ਵਾਰੀ ਆ ਲਈ ਪੁਲਿਸ। ਹੁਣ ਦੇਖਭਾਲ ਕਰਦੇ ਆ, ਉਹ ਕੈਮਰੇ 'ਚ ਵੀ ਕੁਛ ਆਉਂਦਾ ਉਹਨਾਂ ਨੂੰ ਖਰਾ।
ਇਸ ਤੋਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵਾਰਦਾਤ ਹੋਈ ਜੀ?
ਮੇਰੇ ਘਰ 'ਚ ਕਦੀ ਪੰਜੀ ਵੀ ਨਾ ਬੱਚੇ ਗੁਆਚੀ ਕਦੀ ਵੀ।
ਆਲੇ ਦੁਆਲੇ ਕਿੰਨੇ ਘਰ ਹੈ ਜੀ ਆਪਣੇ?
ਆਹ ਸਾਡੇ ਇੱਕ ਘਰ ਆਹ ਹੈ, ਇੱਕ ਮੇਰਾ ਘਰ ਹੈ, ਇੱਥੇ ਕੁੜੀ ਰਹਿੰਦੀ, ਉਹ ਲੁਧਿਆਣੇ ਚਲੇ ਗਈ ਵੀ, ਇੱਧਰ ਪਵਨ ਜੈਲਦਾਰ ਦਾ ਘਰ ਹੈ।
ਕਿਸੇ ਪਰ ਸ਼ੱਕ ਹੋਵੇ ਕੋਈ ਕਿਸੇ?
ਕੋਈ ਸ਼ੱਕ ਨਹੀਂ ਬੱਚਾ, ਮੈਂ ਬਿਨਾਂ ਦੇਖੇ ਕਿੱਦਾਂ ਕਹਿ ਦੇਵਾਂ।
ਕੋਈ ਬਾਹਰ ਦਾ ਕੋਈ ਆਇਆ ਹੋਵੇ ਜੀ?
ਉਹ ਕੋਈ ਨਹੀਂ ਮੇਰੇ ਕੋਲ ਆਇਆ। ਹਾਂ, ਹੁਣ ਜਿੱਦਾਂ ਮੈਨੂੰ ਪਤਾ ਲੱਗਦਾ ਹੈ ਵੀ ਮੈਂ ਗਈ ਬਾੜੇ, ਕਹਿੰਦੇ ਤੁਹਾਡੇ ਮਗਰ ਕੋਈ ਬੰਦਾ ਦੇਖਦਾ ਤੁਹਾਨੂੰ। ਫਿਰ ਕਿਸੇ ਨੇ ਕਹਿੰਦੇ ਫੋਨ ਵੀ ਕੀਤਾ ਹੋਣਾ ਵੀ ਆ ਗਿਆ, ਕੈਮਰੇ 'ਚ ਆਉਂਦਾ ਹੈ।
ਕੈਮਰੇ ਲੱਗੇ ਵੇ ਆਲੇ ਦੁਆਲੇ ਜੀ?
ਸਾਡੇ ਨਹੀਂ ਕੈਮਰਾ, ਲੋਕਾਂ ਦੇ ਬਾਹਰ ਦੇਖਿਆ ਉਹਨਾਂ ਨੇ। ਰੋਡ ਪਰ ਲੱਗੇ।
ਉਰੇ ਵਿੱਚ ਆਇਆ ਕੁਛ ਜੀ?
ਹਾਂਜੀ, ਦੱਸਦੇ ਆ, ਕਹਿੰਦੇ ਵੀ ਆਇਆ ਹੈ। ਬੰਦੇ ਮੂੰਹ ਬੰਨੇ ਵੇ ਕਹਿੰਦੇ ਉਹਨਾਂ ਨੇ। ਹਾਂ।
ਮਾਨਯ ਐਸਆਈ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਅਗੰਮਪੁਰ ਚੌਂਕ ਦੇ ਵਿੱਚ ਮੌਜੂਦ ਸੀ, ਤਾਂ ਸੰਤੋਸ਼ ਰਾਣੀ ਪਤਨੀ ਲੇਟ ਸ਼੍ਰੀ ਜਨਕ ਸਿੰਘ ਵਾਸੀ ਪਿੰਡ ਅਗੰਮਪੁਰ ਨੇੜੇ ਸ਼ਿਵ ਮੰਦਰ ਥਾਣਾ ਅਨੰਦਪੁਰ ਸਾਹਿਬ ਜ਼ਿਲ੍ਹਾ ਰੂਪਨਗਰ, ਉਮਰ ਕਰੀਬ 65 ਸਾਲ ਨੇ ਮਲਾਕੀ ਹੋ ਕੇ ਮੇਰੇ ਪਾਸ ਬਿਆਨ ਤਹਿਰੀਰ ਕਰਾਇਆ ਕਿ ਅੱਜ ਉਹ ਆਪਣੇ 8:40 AM ਦੇ ਆਪਣੇ ਬਾੜੇ ਨੂੰ ਕੰਮਕਾਰ ਕਰਨ ਲਈ ਆਪਣੇ ਛੋਟੇ ਬੇਟੇ ਦੇ ਨਾਲ ਗਈ ਸੀ। ਜਦੋਂ 10:15 AM 'ਤੇ ਆ ਕੇ ਦੇਖਿਆ ਤਾਂ ਉਹਦੇ ਘਰ ਦਾ ਤਾਲਾ ਟੁੱਟਿਆ ਹੋਇਆ ਸੀਗਾ। ਘਰ ਦੇ ਵਿੱਚ ਇੱਕ ਟਰੰਕ ਪਿਆ ਸੀਗਾ। ਟਰੰਕ ਦੇ ਵਿੱਚੋਂ ਉਹਨਾਂ ਦੇ ਕਹਿਣ ਮੁਤਾਬਕ 50,000 ਰੁਪਈਆ ਅਤੇ ਕੁਝ ਗਹਿਣੇ ਜਿਹੜੇ ਆ ਉਹ ਚੋਰੀ ਹੋ ਗਏ, ਕੋਈ ਨਾਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਏ ਆ। ਜਿਸ ਸੰਬੰਧੀ ਮੁਕੱਦਮਾ ਜਿਹੜਾ ਅੰਡਰ ਸੈਕਸ਼ਨ 305, 331 1 BNS ਥਾਣਾ ਅਨੰਦਪੁਰ ਸਾਹਿਬ ਦਰਜ ਰਜਿਸਟਰ ਬਰਖਲਾਫ ਨਾਮਲੂਮ ਵਿਅਕਤੀਆਂ ਦਰਜ ਰਜਿਸਟਰ ਕੀਤਾ ਗਿਆ ਤੇ CCTV ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਗਈ ਆ। ਹਜੇ ਤੱਕ ਦੋਸ਼ੀਆਂ ਦਾ ਕੋਈ ਸੁਰਾਗ ਨਹੀਂ ਲੱਗਾ। ਦੋਸ਼ੀਆਂ ਨੂੰ ਜਲਦੀ ਟਰੇਸ ਕਰਕੇ ਮੁਕੱਦਮਾ ਦਾ ਨਿਪਟਾਰਾ ਕੀਤਾ ਜਾਏਗਾ।